ਸੁਨੰਦਾ ਸ਼ਰਮਾ ਦਾ ਵਿਵਾਦ ਲਗਾਤਾਰ ਐਸਕੇਲੇਟ ਹੁੰਦਾ ਜਾ ਰਿਹਾ ਹੈ। ਇੱਕ ਪਾਸੇ ਪਿੰਕੀ ਧਾਲੀਵਾਲ ਜੇਲ੍ਹ ਤੋਂ ਬਾਹਰ ਆ ਚੁੱਕੇ ਨੇ, ਪਰ ਦੂਜੇ ਪਾਸੇ ਸੁਨੰਦਾ ਸ਼ਰਮਾ ਨੂੰ ਲੈ ਕੇ ਹੁਣ ਬੜੇ ਕਿਸਮ ਦੇ ਬਿਆਨ ਉੱਠਦੇ ਨਜ਼ਰ ਆ ਰਹੇ ਆ। ਨੈਨਸੀ ਗਰੇਵਾਲ ਲਗਾਤਾਰ ਇਸ ਮਸਲੇ ਉੱਤੇ ਐਕਟਿਵ ਨੇ, ਲਗਾਤਾਰ ਉਹਨਾਂ ਨੇ ਇਸ ਮਸਲੇ ਦੇ ਉੱਤੇ ਆਪਣਾ ਵਿਚਾਰ ਸਾਂਝਾ ਕੀਤਾ ਔਰ ਹੁਣ ਤੱਕ ਕਰਦੇ ਆ ਰਹੇ ਆ। ਨੈਨਸੀ ਗਰੇਵਾਲ ਨੇ ਇੱਕ ਹੋਰ ਮਸਲਾ ਜਿਹੜਾ ਹੈ, ਉਹ ਗੰਭੀਰ ਮਸਲਾ ਜਿਹੜਾ ਕਿਹਾ ਜਾ ਸਕਦਾ, ਉਹ ਸਾਹਮਣੇ ਰੱਖ ਦਿੱਤਾ। ਬੜੇ ਇਲਜ਼ਾਮ ਜਿਹੜੇ ਨੇ ਨੈਨਸੀ ਗਰੇਵਾਲ ਨੇ ਲਗਾ ਦਿੱਤੇ ਨੇ। ਸੁਨੰਦਾ ਸ਼ਰਮਾ ਨੂੰ ਲੈ ਕੇ ਕੀ ਬੋਲੇ ਨੇ ਔਰ ਕਿਹੋ ਕਿਹੋ ਜਿਹੇ ਇਲਜ਼ਾਮ ਉਹਨਾਂ ਦੇ ਉੱਤੇ ਲੱਗੇ ਨੇ, ਆਓ ਨੈਨਸੀ ਗਰੇਵਾਲ ਦੇ ਮੂੰਹੋਂ ਸੁਣਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਤਾਂ ਹੁਣ ਬਾਹਰ ਨਿਕਲੀ ਆਈ ਹੈ। ਸਭ ਨੂੰ ਪਤਾ ਸੀ ਕਿ ਕੁਛ ਨਾ ਕੁਛ ਤਾਂ ਲੋਚਾ ਹੈਗਾ ਸੁਨੰਦਾ, ਇਹਨੇ ਕੀ ਆ ਸੁਨੰਦਾ ਸ਼ਰਮਾ ਨੂੰ ਲੈ ਕੇ। ਪਿੰਕੀ ਧਾਰੀਵਾਲ ਦਾ ਜਿਹੜਾ ਬੇਟਾ ਹੈ, ਵੱਡਾ ਬੇਟਾ, ਉਹਦੇ ਨਾਲ ਸੁਨੰਦਾ ਸ਼ਰਮਾ ਦਾ ਕਾਫੀ ਲੰਬੇ ਸਮੇਂ ਤੋਂ ਫਿਜ਼ੀਕਲ ਰਿਲੇਸ਼ਨਸ਼ਿਪ ਸੀ। ਹੁਣ ਉਹ ਬਲਾਤਕਾਰ ਦਾ ਪਰਚਾ ਨਹੀਂ ਪਾ ਸਕਦੀ ਸੀ, ਕਿਉਂਕਿ ਹੁਣ ਆਪਣੇ ਇੰਡੀਆ 'ਚ ਇਹ ਧਾਰਾ ਹੀ ਖਤਮ ਕਰਤੀ, ਜਿਹੜੀ ਕੁੜੀ ਆਪਣੀ ਮਰਜ਼ੀ ਨਾਲ ਮੁੰਡੇ ਨਾਲ 6 ਮਹੀਨੇ ਤੋਂ ਰਹਿ ਰਹੀ ਹੈ, ਉਹ ਤਾਂ ਰੇਪ ਕੇਸ ਨਹੀਂ ਪਾ ਸਕਦੀ। ਇਸ ਲਈ ਉਹਨੇ ਦੇਖਿਆ ਵੀ ਇਹ ਤਾਂ ਕੰਮ ਬਣਨਾ ਨਹੀਂ, ਪ੍ਰੋਪਰਲੀ ਕਿਸੇ ਵਕੀਲ ਦੀ ਐਡਵਾਈਸ ਲਿੱਤੀ। ਫਿਰ ਉਹਨੇ ਪਿੰਕੀ ਧਾਰੀਵਾਲ ਤੇ ਬਲੇਮ ਲਾਏ, ਮੇਰਾ ਪੈਸਾ ਖਾ ਗਿਆ, ਮੈਨੂੰ ਕੈਦ ਕਰ ਲਈ, ਮੈਂ ਐਂ ਕਰੂ, ਕਿਉਂਕਿ ਪਿੰਕੀ ਧਾਰੀਵਾਲ ਇੱਕ ਬਹੁਤ ਵੱਡਾ ਪ੍ਰਮੋਟਰ ਹੈ, ਪ੍ਰੋਡਿਊਸਰ ਹੈ, ਅੱਛੀ ਕੰਪਨੀ ਚੱਲਦੀ ਹੈ, ਸਿੰਗਰਾਂ ਨੂੰ ਲਾਂਚ ਕਰਦੇ ਨੇ। ਇਹ ਬੀਬਾ ਜੀ ਸੁਪਨੇ ਲੈ ਰਹੀ ਸੀ ਵੀ ਉਸ ਘਰ ਦੀ ਨੂੰਹ ਬਣ ਜਾ। ਹੁਣ ਅੱਖੀ ਦੇਖੀ ਮੱਖੀ ਕੋਈ ਨਹੀਂ ਖਾਂਦਾ, ਇਹ ਗੱਲ ਤੁਸੀਂ ਆਪ ਸਮਝ ਲਿਓ ਹੁਣ ਕਿੱਥੇ ਲੱਗਦੀ ਹੈ। ਸੋ ਇਹਨੇ ਦੇਖਿਆ ਵੀ ਹੁਣ ਵਿਆਹ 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 ਨੂੰ ਮਗਰ ਪਈ ਰਹੀ ਵੀ ਮੈਂ ਇਸ ਘਰ ਦੀ ਬਹੂ ਬਹੂ ਬਣ ਜਾ, ਸਭ ਕੁਝ ਬਣਿਆ ਬਣਾ ਮਿਲ ਜੂ। ਸੋ ਪਿੰਕੀ ਧਾਰੀਵਾਲ ਦੇ ਹੱਕ 'ਚ ਉਹ ਜਿਹੜਾ ਇੱਕ ਰਾਈਟਰ ਹੈ ਮੁੰਡਾ, ਉਹ ਵੀ ਸਟੈਂਡ ਲਿੱਤਾ। ਉਹਨੇ ਦੱਸਿਆ ਵੀ ਇੱਕ ਵਾਰ ਮੈਂ ਉਹਨਾਂ ਦੇ ਘਰ ਗਿਆ ਤੇ ਮਸਟੈਂਗ ਖੜੀ ਸੀ, ਪੁੱਛਿਆ ਕਿਹਦੀ ਹੈ ਸੁਨੰਦਾ? ਕਹਿੰਦੀ ਜੀ ਮੇਰੀ ਹੈ, ਇੱਥੇ ਜਿੰਨੀ ਵੀ ਗੱਡੀਆਂ ਖੜੀਆਂ ਸਭ ਮੇਰੀਆਂ, ਮੇਰਾ ਜਿਹੜਾ ਜੀ ਕਰੇ ਮੈਂ ਉਹੀ ਗੱਡੀ ਆਪਣੇ ਸ਼ੋਅ ਤੇ ਲਿਜਾ ਸਕਦੀ ਹਾਂ। ਸੋ ਰੀਸੈਂਟਲੀ ਇੰਟਰਵਿਊ ਸੁਣੀ ਹੈ ਸਭ ਨੇ, ਕਿਵੇਂ ਪਿੰਕੀ ਧਾਰੀਵਾਲ ਦੀ ਤਾਰੀਫਾਂ ਕਰ ਰਹੀ ਹੈ ਸੁਗੰਧਾ ਸ਼ਰਮਾ ਕਿ ਮੈਂ ਕੁਝ ਵੀ ਨਹੀਂ ਸੀ, ਮੈਨੂੰ ਉਹਨਾਂ ਨੇ ਬੜਾ ਚੇਂਜ ਕੀਤਾ, ਬਣਾਇਆ। That's true. ਇਹ ਤਾਂ ਗਲੀਆਂ 'ਚ ਤੁਰਦੀ ਫਿਰਦੀ, ਔਰ ਫਤਿਹਗੜ੍ਹ ਸਾਹਿਬ ਚੂੜੀਆਂ ਕੋਲ ਦਾ ਪਿੰਡ ਹੈ, ਉੱਥੇ ਇਹ ਲੋਕਾਂ ਦੇ ਵਿਆਹਾਂ ਦੇ ਵਿੱਚ ਜਿਹੜੇ ਡੀਜੇ ਆਪਣੇ ਗਿੱਧੇ ਭੰਗੜੇ ਟੀਮਾਂ ਹੁੰਦੀਆਂ, ਡੀਜੇ ਲੱਗਦਾ, ਇਹ ਗਿੱਧਾ ਪਾਉਂਦੀ ਹੁੰਦੀ ਸੀ। ਸੋ ਇਹਨੇ ਐਜ਼ ਅ ਡਾਂਸਰ ਬਹੁਤ ਲੰਬਾ ਕੰਮ ਕੀਤਾ ਹੈ। ਉਸ ਤੋਂ ਬਾਅਦ ਇਹ ਸਿੰਗਿੰਗ ਲਾਈਨ 'ਚ ਆਈ। ਇਸ ਪੁਰਾਣੇ ਜਿੰਨੇ ਉਸ ਟਾਈਮ ਦੇ ਗਿੱਧੇ ਭੰਗੜੇ ਟੀਮ ਹੈ, ਉਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ, ਦੱਸਿਆ ਮੈਨੂੰ ਵੀ ਆਹ ਚੱਕਰ ਹੈ। ਮੈਂ ਕਿਹਾ ਉਹ ਇਹ ਮੈਨੂੰ ਪਹਿਲੇ ਵੀ ਮੈਂ ਕਿਸੇ ਨੇ ਗੱਲ ਆਖੀ ਸੀ, ਪਰ ਮੈਂ ਬਲੀਵ ਨਹੀਂ ਕੀਤਾ, ਪਰ ਹੁਣ ਪਤਾ ਲੱਗਿਆ ਕਿ ਉਹ ਗਿੱਧਾ ਪਾਉਂਦੀ ਰਹੀ ਹੈ, ਤਾਂ ਹੀ ਉਹਦਾ ਭੰਗੜਾ ਪਰਫੈਕਟ ਹੈ। ਸੋ ਗੱਲ ਉੱਥੇ ਆ ਗਈ। ਗੱਲ ਆ ਕੇ ਕਿੱਥੇ ਮੁੱਕਦੀ ਹੈ? ਸੈਕਸ ਰਿਲੇਸ਼ਨਸ਼ਿਪ ਤੇ, ਕਿ ਜਦੋਂ ਵਿਆਹ ਵਾਲਾ ਕੰਮ ਸਿਰੇ ਨਹੀਂ ਚੜਿਆ ਤੇ ਹੁਣ ਪਿੰਕੀ ਨੂੰ ਟਾਰਗੇਟ ਕਰ ਲਓ, ਸ਼ਾਇਦ ਮੈਂ ਇਦਾਂ ਕਰਨ ਨਾਲ ਉਹ ਤੋਂ ਪੈਸੇ ਪੂਸੇ ਹੈਂਟ ਲੂੰਗੀ। ਜਿਹੜੇ ਉਹ ਮਹਿਲਾ ਪੁਲਿਸ ਵਾਲੀ ਕਿਹੜੀ ਕਮਿਸ਼ਨਰ ਜੀ ਹੈਗੀ ਆ, ਉਹ ਵੀ ਮਿੰਟ 'ਚ ਇਹਦੇ ਪਿੱਛੇ ਲੱਗ ਗਈ, ਵਿਚਾਰੀ ਕੇ ਸਾਥ ਐਦਾਂ ਹੋਇਆ, ਉਦਾਂ ਹੋਇਆ, ਇੰਨਾ ਨਾਮ, ਇੰਨੇ ਫੋਲੋਅਰਸ, ਉਹਦੇ ਕੋਲ ਪੈਸਾ ਨਹੀਂ। ਅਗਰ ਉਸ ਲੇਡੀ ਦੀ ਜਗ੍ਹਾ ਮਨੀਸ਼ਾ ਗੁਲਾਟੀ ਜੀ ਹੁੰਦੀ ਤਾਂ ਮਾਮਲੇ ਨੂੰ ਬੜੀ ਜਲਦੀ ਸੋਲਵ ਕਰਨਾ ਸੀ, ਕਿਉਂਕਿ ਮਨੀਸ਼ਾ ਗੁਲਾਟੀ ਵਿੱਚ ਇੱਕ ਖਾਸੀਅਤ ਹੈ ਕਿ ਉਹ ਦੋਨੋਂ ਪਾਰਟੀ ਦੀ ਗੱਲ ਸੁਣਦੇ ਆ। ਜਦੋਂ ਪਿੱਛੇ ਜੇ ਲੈਂਬਰ ਹੁਸੈਨਪੁਰੀ ਦਾ ਇੰਨਾ ਮੁੱਦਾ ਹੋਇਆ ਸੀ ਫੈਮਿਲੀ ਦਾ, ਉਹਨਾਂ ਨੇ ਦੋਨੋਂ ਪਾਰਟੀ ਦੀ ਗੱਲ ਸੁਣ ਕੇ ਕੰਪਰੋਮਾਈਜ਼ ਕਰਾਇਆ।
ਤੇ ਇਹ ਜਿਹੜੀ ਕਮਿਸ਼ਨਰ, ਇਹ ਤਾਂ ਬਸ ਜੀ ਸੁਨੰਦਾ ਸ਼ਰਮਾ ਆਏ, ਉਹ ਬੜੀ ਨਾਈਸ, ਉਹ ਬੜੀ ਗਰੀਬ, ਇਹ ਧੱਕਾ ਕਰ ਰਹੇ। ਦੇਖੋ, ਕੋਈ ਪ੍ਰੋਡਿਊਸਰ ਡਾਇਰੈਕਟਰ ਧੱਕਾ ਨਹੀਂ ਕਰਦਾ। ਜਦੋਂ ਵੀ ਕੋਈ ਪ੍ਰੋਡਿਊਸਰ ਕਿਸੇ ਸਿੰਗਰ ਦੀ ਲਾਈਫ ਬਣਾਉਂਦਾ ਹੈ ਨਾ, ਉਹਨੂੰ ਆਪਣੀ ਕੰਪਨੀ 'ਚ ਲੈ ਕੇ ਆਉਂਦਾ, ਉੱਤੇ 10, 3, 4, 5, 6, 10 ਕਰੋੜ ਲਾਉਂਦਾ ਹੈ, ਤੇ ਇੱਕ ਗੱਲ ਯਾਦ ਰੱਖਿਓ, ਬੰਦੇ ਨੇ ਵਸੂਲ ਵੀ ਤਾਂ ਕਰਨਾ ਨਾ। ਉਹ ਕੋਈ ਪਿੱਛੋਂ ਰਾਜਾ ਤਾਂ ਹੈ ਨਹੀਂ ਕਿ ਉਹਨੇ 10 ਕਰੋੜ ਲਾਤਾ ਜਾਂ 10 ਲੱਖ ਲਾਤਾ ਤੇ ਉਹਨੇ ਵਸੂਲ ਨਹੀਂ ਕਰਨਾ। ਉਹਨੇ ਪਰ ਇੱਕ ਸਟੇਜ ਸ਼ੋਅ ਦੇ ਪਿੱਛੋਂ ਆਪਣਾ ਕਮਿਸ਼ਨ ਰੱਖਣਾ ਤੇ ਉਸ ਪੈਸੇ ਨੂੰ ਵਸੂਲ ਕਰਨਾ ਹੈ, ਤਾਂ ਹੀ ਉਹਨੇ ਤੁਹਾਨੂੰ ਸਟਾਰ ਬਣਾਇਆ। ਸੋ ਜਿਹੜੇ ਸੁਨੰਦਾ ਸ਼ਰਮਾ ਵਰਗੀਆਂ ਲੋਕਾਂ ਦੇ ਮਗਰ ਲੱਗ ਕੇ ਜੋ ਇਹਨੇ ਚਾਗਾ ਚੱਕਿਆ, ਜੋ ਵੀ ਇਹਨੇ ਗੰਦ ਪਾਇਆ, ਹੁਣ ਕੀ ਆਉਣ ਵਾਲੇ ਟਾਈਮ 'ਚ ਇੰਡਸਟਰੀ 'ਚ ਕੋਈ ਪ੍ਰੋਡਿਊਸਰ ਕਿਸੇ ਨਵੀਂ ਕੁੜੀ ਨੂੰ ਬ੍ਰੇਕ ਦੇਵੇਗਾ? ਕਦੇ ਵੀ ਨਹੀਂ। ਉਹਨਾਂ ਦਾ ਯਕੀਨ ਟੁੱਟ ਜਾਣਾ ਵੀ ਇਹਨੇ ਕੱਲ੍ਹ ਨੂੰ ਤੰਗ ਕਰਨਾ, ਐਂ ਕਰਨਾ। ਸੋ ਇਦਾਂ ਦੀ ਲੇਡੀਜ਼ ਸਿਰਫ ਆਪਣਾ ਫਿਊਚਰ ਦੇਖਦੀਆਂ, ਪਰ ਕਿਸੇ ਹੋਰ ਸਿੰਗਰ ਬਾਰੇ ਕਦੀ ਨਹੀਂ ਸੋਚਦੀਆਂ। ਹੁਣ ਜਿੱਦਾਂ ਹੀਰੋ ਬਣੀ ਸੀ ਨਾ ਇਹ, ਹੁਣ ਲੇਡੀ ਉੱਦਾਂ ਹੀ ਜ਼ੀਰੋ ਹੋਏਗੀ। ਜੋ ਉਹਦਾ ਟਾਈਮ ਸੀ ਘੁੰਮਣ ਘਮਾਉਣ ਨੂੰ, ਥਾਰ ਰੱਖੀ ਆ, ਬੁਲਟ ਰੱਖਿਆ ਪਿੰਕੀ ਧਾਰੀਵਾਲ ਦੇ ਮੁੰਡੇ ਨਾਲ ਪਟਾਕੇ ਪਾਉਣ ਨੂੰ। ਸੋ ਹੁਣ ਬੀਬਾ ਜੀ ਸਰੇਆਮ ਆਵੇ ਨਾ ਸਾਹਮਣੇ ਦੱਸੇ। ਹੁਣ ਬੇਲ ਮਿਲ ਗਈ ਆ ਪਿੰਕੀ ਧਾਰੀਵਾਲ ਨੂੰ। ਉਸ ਤੋਂ ਬਾਅਦ ਹੁਣ ਪਿੰਕੀ ਧਾਰੀਵਾਲ ਨੇ ਆਪਣੀ ਪ੍ਰੈਸ ਕਾਨਫਰੰਸ ਰੱਖਣੀ ਹੈ ਤੇ ਜਿੱਦਣ ਉਹਨਾਂ ਦਾ ਮੂੰਹ ਖੁੱਲਿਆ, ਬਹੁਤ ਕੁਝ ਬਾਹਰ ਨਿਕਲੇਗਾ, ਬਹੁਤ ਕੁਝ, ਬੜਾ ਮਟੀਰੀਅਲ। ਬਾਕੀ ਗੱਲ ਭਗਵੰਤ ਮਾਨ ਪੰਜਾਬ ਦਾ ਸੀਐਮ, ਇਹਦੀ ਪੁਰਾਣੀ ਰੰਜਿਸ਼ ਸੀ ਪਿੰਕੀ ਧਾਰੀਵਾਲ ਨੇ, ਇਹਨੇ ਪੁਰ ਜ਼ੋਰੋਂ ਰੰਜਿਸ਼ ਕੱਢੀ ਆਪਣੀ। ਲੱਖ ਦੀਆਂ ਲਾਹਨਤਾਂ, ਇੱਕ ਸੀਐਮ ਦੀ ਪੋਸਟ ਤੇ ਬਹਿ ਕੇ ਤੁਸੀਂ 20-20 ਸਾਲ ਪੁਰਾਣੀਆਂ ਗੱਲਾਂ ਨੂੰ ਲੈ ਕੇ ਇੱਕ ਰੰਜਿਸ਼ਾਂ ਕੱਢ ਰਹੇ ਹੋ। That's very bad. So Bhagwant Mann ਨੇ, ਉਹਦੀ ਵਾਈਫ ਨੇ ਤੇ ਟੱਬਰ ਨੇ ਪੂਰਾ ਗ੍ਰਾਫ ਜ਼ੀਰੋ ਕਰ ਲਿਆ ਪੰਜਾਬ ਦੇ ਵਿੱਚ ਆਪਣਾ ਅੱਜ। ਸ਼ਰਮ ਆਉਣੀ ਚਾਹੀਦੀ ਇਹਨਾਂ ਨੂੰ।